ਸ਼ਲੋਕ ਗੁਰਦੇਵ ਮਾਤਾ ਗੁਰਦੇਵ ਪਿਤਾ ਦਾ ਮਹਾਤਮ। ਬਾਬਾ ਜੀ ਜਿਸ ਵੇਲੇ ਸਹਿਜ ਪਾਠ ਕਰਦੇ ਜਾਂ ਪੰਜ ਗ੍ਰੰਥੀ ਦੀ ਸੰਥਿਆ ਸਿੱਖਿਆਰਥੀਆਂ ਨੂੰ ਦਿੰਦੇ, ਜਿਸ ਵੇਲੇ ਪੰਜਵੇਂ ਪਾਤਸ਼ਾਹ ਜੀ ਦਾ ਗੌੜੀ ਰਾਗ ਵਿੱਚ ਉਚਾਰਨ ਕੀਤੀ ਹੋਈ ਬਾਵਨ ਅੱਖਰੀ ਦੇ ਅਖੀਰ ਪੰਨਾ ਦੋ ਸੌ ਬਾਹਠ ਤੇ ਪੁੱਜ ਕੇ ਸ਼ਲੋਕ ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਵਰਾ ਇਹ ਸ਼ਲੋਕ ਸੰਪੂਰਨ ਕਰਦੇ, ਤਦ ਸ਼ਲੋਕ ਦੀ ਸਮਾਪਤੀ ਦੇ ਅਖੀਰ ਸਤਿਗੁਰੂ ਜੀ ਨੇ ਗੁਰਬਾਣੀ ਪ੍ਰੇਮੀਆਂ ਲਈ ਇੱਕ ਹਦਾਇਤ ਲਿਖੀ ਹੋਈ ਹੈ, ਇਸ ਨੂੰ ਪੜ੍ਹਦੇ ਕਿ ਇਹ ਸ਼ਲੋਕ ਆਦ ਅੰਤ ਪੜ੍ਹਨਾ। ਤਦ ਆਪ ਸੋਚੀਂ ਪੈ ਜਾਂਦੇ ਕਿ ਇਹਦਾ ਭਾਵ ਕੀ ਹੋਵੇਗਾ, ਕਿਸ ਮੰਤਵ ਨੂੰ ਮੁੱਖ ਰੱਖ ਕੇ ਸਤਿਗੁਰਾਂ ਨੇ ਇਹ ਵਿਸ਼ੇਸ਼ ਅੱਖਰ ਹਦਾਇਤ ਰੂਪ ਵਿੱਚ ਲਿਖੇ ਹਨ। ਸਮੇਂ-ਸਮੇਂ ਕਈ ਇੱਕ ਵਿਦਵਾਨਾਂ ਨੂੰ ਆਪ ਜੀ ਨੇ ਪੁੱਛਣਾ ਕੀਤਾ ਕਿ ਬਾਵਨ ਅੱਖਰੀ ਦੇ ਅਖੀਰ ਜੋ ਇਹ ਪੰਕਤੀ ਲਿਖੀ ਹੋਈ ਹੈ, ਇਹਦਾ ਕੀ ਭਾਵ ਹੈ? ਕਈਆਂ ਪ੍ਰੇਮੀਆਂ ਨੇ ਕਹਿਣਾ ਕਿ ਜੀ ਇਹ ਸ਼ਲੋਕ ਬਾਵਨ ਅੱਖਰੀ ਦੇ ਆਦ ਅਤੇ ਅੰਤ ਵਿੱਚ ਪੜ੍ਹਨ ਦੀ ਹਦਾਇਤ ਹੈ। ਪਰ ਆਪ ਨੇ ਉੱਤਰ ਦੇਣਾ ਕਿ ਆਦ ਅਤੇ ਅੰਤ ਵਿੱਚ ਤਾਂ ਸ਼ਲੋਕ ਲਿਖਿਆ ਹੀ ਹੋਇਆ ਹੈ, ਉਹ ਤਾਂ ਹਰ ਹਾਲਤ ਵਿੱਚ ਪੜ੍ਹਨਾ ਹੀ ਹੈ। ਤੇ ਕਈ ਇੱਕ ਨੇ ਫਿਰ ਕਹਿਣਾ ਜੀ ਇਹ ਬਾਣੀ ਨਹੀਂ, ਉਂਝ ਹੀ ਲਿਖਿਆ ਹੋਇਆ ਹੈ। ਤਾਂ ਬਾਬਾ ਜੀ ਨੇ ਉੱਤਰ ਦੇਣਾ ਕਿ ਬੇਅੰਤ ਸ਼ਲੋਕ ਐਸੇ ਹਨ ਜੋ ਗੁਰਬਾਣੀ ਵਿੱਚ ਦੋ ਦੋ ਵਾਰੀ ਆਉਂਦੇ ਹਨ, ਹੋਰ ਕਿਸੇ ਦੇ ਪਿੱਛੇ ਇਸ ਤਰ੍ਹਾਂ ਦੀ ਪੰਕਤੀ ਨਹੀਂ ਲਿਖੀ ਹੋਈ। ਅਖੀਰ ਜਦੋਂ ਮਨ ਦੀ ਤਸੱਲੀ ਨਾ ਹੋਈ ਤਾਂ ਸਤਿਗੁਰੂ ਜੀ ਅੱਗੇ ਅਰਦਾਸ ਬੇਨਤੀ ਜੋਦੜੀ ਕੀਤੀ ਕਿ ਸਤਿਗੁਰੂ ਜੀ, ਇਹ ਜੋ ਆਪ ਜੀ ਨੇ ਉਚੇਚਾ ਸੰਕੇਤ ਦਿੱਤਾ ਹੋਇਆ ਹੈ ਕਿ ਇਹ ਸ਼ਲੋਕ ਆਦ ਅੰਤ ਪੜ੍ਹਨਾ, ਇਸ ਦਾ ਭਾਵ ਕੀ ਹੈ? ਤਦੋਂ ਦਸਵੇਂ ਪਾਤਸ਼ਾਹ ਜੀ ਨੇ ਪ੍ਰਤੱਖ ਦਰਸ਼ਨ ਦੇ ਕੇ ਬਚਨ ਕੀਤੇ ਕਿ ਭਾਈ ਹਰਨਾਮ ਸਿੰਘ, ਜਦੋਂ ਗੁਰਸਿੱਖ ਨਿਤਨੇਮ ਚਾਹੇ ਉਹ ਸਵੇਰ ਦਾ ਹੋਵੇ ਜਾਂ ਸ਼ਾਮ ਦਾ ਆਰੰਭ ਕਰੇ, ਆਰੰਭ ਕਰਨ ਤੋਂ ਪਹਿਲੇ ਵੀ ਤੇ ਸਮਾਪਤੀ ਸਮੇਂ ਵੀ ਇਸ ਸ਼ਲੋਕ ਨੂੰ ਪੜ੍ਹਨਾ ਹੈ। ਸਤਿਗੁਰੂ ਜੀ ਦਾ ਪਾਵਨ ਬਚਨ ਸੀ ਕਿ ਭਾਈ ਹਰਨਾਮ ਸਿੰਘ, ਜਦੋਂ ਵੀ ਕੋਈ ਗੁਰਸਿੱਖ ਸਵੇਰ ਦਾ ਜਾਂ ਸ਼ਾਮ ਦਾ ਨਿਤਨੇਮ ਆਰੰਭ ਕਰੇ ਨਾ, ਤਾਂ ਫਿਰ ਆਰੰਭ ਕਰਨ ਤੋਂ ਪਹਿਲਾਂ ਵੀ ਤੇ ਆਪਣੇ ਨਿਤਨੇਮ ਦੀ ਸਮਾਪਤੀ ਸਮੇਂ ਵੀ ਇਸ ਸ਼ਲੋਕ ਨੂੰ ਪੜ੍ਹਨਾ ਕਰੇ। ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨਾ ਹੋਵੇ ਜਾਂ ਸਹਿਜ ਪਾਠ, ਅਰਦਾਸ ਤੋਂ ਪਿੱਛੋਂ ਬਾਣੀ ਦਾ ਆਰੰਭ ਕਰਨ ਤੋਂ ਪਹਿਲੇ ਅਤੇ ਸਾਰੇ ਪਾਠ ਦੀ ਸਮਾਪਤੀ ਦੇ ਪਿੱਛੋਂ ਇਸ ਸ਼ਲੋਕ ਨੂੰ ਪੜ੍ਹਨਾ ਹੈ। ਇਹ ਪੰਕਤੀ ਇਸ ਕਰਕੇ ਲਿਖਣਾ ਕੀਤੀ ਹੈ। ਜੋ ਪ੍ਰਾਣੀ ਇਸ ਸ਼ਲੋਕ ਨੂੰ ਬਾਣੀ ਦੇ ਆਰੰਭ ਅਤੇ ਸਮਾਪਤੀ ਪਿੱਛੋਂ ਪੜ੍ਹੇਗਾ, ਉਸ ਨੂੰ ਅਧਿਕ ਫਲ ਪ੍ਰਾਪਤ ਹੋਵੇਗਾ। ਗੁਰੂ ਪਾਤਸ਼ਾਹ ਜੀ ਦਾ ਬਚਨ ਸੁਣ ਕੇ ਮਨ ਨੂੰ ਸੰਤੁਸ਼ਟਤਾ ਅਤੇ ਪ੍ਰਸੰਨਤਾ ਪ੍ਰਾਪਤ ਹੋਈ ਅਤੇ ਉਸ ਦਿਨ ਤੋਂ ਹੁਣ ਤੱਕ ਜਿੰਨੇ ਵੀ ਪ੍ਰੇਮੀ ਆਪ ਜੀ ਦੇ ਸੰਪਰਕ ਵਿੱਚ ਆਏ, ਆਪ ਜੀ ਉਹਨਾਂ ਨੂੰ ਇਸ ਸ਼ਲੋਕ ਦਾ ਮਹਾਤਮ ਦੱਸਦੇ ਅਤੇ ਪੜ੍ਹਨ ਲਈ ਪ੍ਰੇਰਣਾ ਕਰਦੇ।